ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸਾਰੇ ਜਣੇ ਠੀਕ ਠਾਕ ਜੀ? ਆਪਾਂ ਦੋਵੇਂ ਜਣੇ ਵੀ ਬਹੁਤ ਵਧੀਆ। ਤੇ ਵੀਡੀਓ ਪਹਿਲੀ ਗੱਲ ਤੇ ਪੈ ਗਈ ਆ। ਅੱਜ ਤਰੀਕ ਕਿੰਨੀ ਆ? 3?
ਹਾਂਜੀ।
3 ਮਈ। ਅੱਜ ਤਰੀਕ ਹੋ ਗਈ ਆ 3 ਮਈ ਤੇ ਅਸੀਂ ਆਏ ਆ ਅੰਮ੍ਰਿਤਸਰ ਸ਼੍ਰੀ ਦਰਬਾਰ ਸਾਹਿਬ। ਪਹਿਲਾਂ ਤੇ ਮੱਥਾ ਟੇਕਾਂਗੇ, ਉਸ ਤੋਂ ਬਾਅਦ ਅੱਜ ਅਸੀਂ ਥੋੜਾ ਜਿਹਾ ਬਾਜ਼ਾਰ ਘੁੰਮਣਾ ਵਾ। ਅਸੀਂ ਉਦਾਂ ਕਦੀ ਬਾਜ਼ਾਰ ਅੰਮ੍ਰਿਤਸਰ ਘੁੰਮੇ ਨਹੀਂ ਹਨਾ, ਤੇ ਸਾਡਾ ਇਹ ਪਲਾਨ ਆ ਕਿ ਗੱਡੀ ਲਾ ਕੇ ਨਾ ਇੱਥੇ ਤੇ ਅਸੀਂ ਅੱਜ ਆਟੋ ਤੇ ਘੁੰਮਣਾ ਸਾਰਾ। ਤੇ ਮੈਚਿੰਗ ਕਰ ਆਈ ਹੈ ਮੇਰੇ ਨਾਲ। ਬਿੰਦੀ ਵੇਖੋ ਕਿੰਨਾ ਪੀਚ ਕਲਰ ਦੀ ਲਾ ਕੇ ਆਈ, ਆਪਣੇ ਲਈ ਟੌਰ ਕੱਢ ਕੇ ਆਈ ਹੈ ਨਾ।
ਮੈਂ ਹੈ ਹੀ ਸੋਹਣੀ ਆ।
ਉਹ ਸਰਦਾਰ ਸਾਹਿਬ ਤੋਂ ਵੱਧ ਟੌਰ ਕਿੱਥੇ ਨਿਕਲ ਜਾ।
ਉਹ ਤੁਹਾਡੇ ਨਾਲ ਤੇ ਮੇਰੀ ਟੌਰ।
ਤੇ ਹੁਣ ਅਸੀਂ ਪਹਿਲਾਂ ਤੇ ਗੱਡੀ ਕਰਦੇ ਆ ਪਾਰਕ, ਫਿਰ ਕਰਦੇ ਆ ਆਪਾਂ ਸਾਰੇ ਜਣੇ ਦਰਸ਼ਨ ਜਾ ਕੇ, ਮਤਲਬ ਅਸੀਂ ਤੇ ਤੁਸੀਂ, ਤੇ ਫਿਰ ਚੱਲਦੇ ਆ ਬਾਜ਼ਾਰ ਘੁੰਮਣ। ਨਾਲੇ ਅੱਜ ਬਾਜ਼ਾਰ 'ਚ ਕੁਝ ਖਾਣੇ ਪੀਣੇ ਹਨਾ।
ਸਭ।
ਚਲੋ ਚਲੀਏ। ਚਲੋ ਭਾਈ। ਜਦੋਂ ਅਸੀਂ ਇਦਾਂ ਕਰਕੇ ਰੀਲ ਨਹੀਂ ਬਣਾਈ ਪੈਰਾਂ ਦੀ ਕਦੀ ਵੀ। ਅੱਜ ਬਣਾਉਣੇ ਆ।
ਨਾ।
ਹੈਂ?
ਬਣਾਵਾਂਗੇ।
ਪੱਕਾ? ਆਪਣੇ ਨਾਲ ਨਾ ਤਿਆਰ ਹੋ ਕੇ ਆਈ ਆ। ਹੈਂ, ਟੌਰ ਕੱਢ ਕੇ ਆਈ ਆ ਆਪਣੇ ਨਾਲ।
ਮੈਂ ਟੌਰ ਕੱਢਣਾ ਬਣਦਾ।
ਆ ਸਰਦਾਰ ਸਾਹਿਬ ਜਿੰਨਾ ਟੌਰ।
ਮੈਂ ਨਵਾਂ ਸੂਟ ਪਾਇਆ, ਮੈਂ ਆਪੇ ਸਟਿਚ ਕੀਤਾ।
ਜੀਉ ਮਨ ਤਨ ਪ੍ਰਾਨ ਪ੍ਰਭ ਕੇ, ਤੂੰ ਆਪਣੇ ਆਪ ਨਿਵਾਰ। ਜੀਉ ਮਨ ਤਨ ਪ੍ਰਾਨ ਪ੍ਰਭ ਕੇ, ਤੂੰ ਆਪਣੇ ਆਪ ਨਿਵਾਰ।
ਗੋਬਿੰਦ ਭਜ ਸਭ ਸਵਾਰਥ ਪੂਰੇ, ਨਾਨਕ ਕਬਹੁ ਨਾ ਹਾਰ। ਗੋਬਿੰਦ ਭਜ ਸਭ ਸਵਾਰਥ ਪੂਰੇ, ਨਾਨਕ ਕਬਹੁ ਨਾ ਹਾਰ। ਚਰਨ ਸਰਣ ਭਜ ਸੰਗ ਸਾਧੂ, ਭਵ ਸਾਗਰ ਉਤਰੈ ਪਾਰ। ਚਰਨ ਸਰਣ ਭਜ।
ਹੈ ਅਮਰ, ਕਿੱਦਾਂ ਫਿਰ?
ਹਾਂਜੀ, ਠੀਕ ਹੈ, ਵਧੀਆ।
ਅਸਲ 'ਚ ਨਾ ਅਸੀਂ
ਚੌਕਾਂ 'ਚ ਇੱਧਰ ਨਹੀਂ ਜਾਣਾ, ਇੱਧਰ ਨਹੀਂ ਜਾਣਾ, ਸਾਨੂੰ ਘੁੰਮਣਾ ਬੜਾ ਪੈਂਦਾ।
ਹਾਂਜੀ ਹਾਂਜੀ, ਵਾਲ ਬੜੇ ਪੈਂਦੇ ਨਾ।
ਉਹ ਆਪਾਂ ਨੂੰ ਬਾਹਰੋਂ ਵੀ ਰੋਹ ਦਾ ਪੂਰੀ ਹੋ ਕੇ ਤੇ ਫੇਰ ਉੱਥੇ ਪਹੁੰਚਣਾ।
ਹਾਂ,
ਉਹ ਕਿੱਡੀ ਪਤਲੀ ਹੈ।
ਏਦਾਂ ਲੋਕਾਂ ਨੂੰ ਜੱਜ ਕਰਦੇ ਰਹਿਣਾ। ਥੱਕ ਗਏ ਨਾ ਜਦੋਂ। ਅਸਲ 'ਚ ਨਾ ਅਸੀਂ ਅੱਗੇ ਕਦੀ ਇੰਨਾ ਬਾਜ਼ਾਰ ਘੁੰਮੇ ਨਹੀਂ ਤੁਰ ਕੇ,
ਨਹੀਂ ਨਾ ਅਸਲ 'ਚ ਗੱਡੀ ਚੱਲ ਕੇ ਇੱਥੋਂ ਤੱਕ ਜਾਣਾ ਚੱਲ।
ਤੇ ਗਰਮੀ ਵੀ ਅਸਲ 'ਚ ਜ਼ਿਆਦਾ ਨਾ ਹੁਣ, ਉਹਦੇ ਕਰਕੇ। ਬਾਕੀ ਤੇ ਗੱਲਾਂ ਠੀਕ ਆ, ਆਹ ਜਿਹੜਾ ਸੌਦਾ ਲੈ ਕੇ ਆਏ ਆ, ਆਹ ਕਿਹੜਾ?
ਇਹ ਮੇਰਾ ਹੋਇਆ
ਚਾਂਦ ਸਿਤਾਰੇ,
ਇਮਲੀ,
ਇਮਲੀ ਹੋ ਗਈ।
ਨਾਰਦਾਨਾ, ਟੌਫੀਆਂ।
ਅਸਲ 'ਚ ਵੀਡੀਓ ਬਣਾਉਂਦੇ ਬੜੀਆਂ ਖਾਂਦੇ ਆ ਨਾ।
ਟੌਫੀਆਂ ਐ ਨਹੀਂ ਮੈਂ ਤੁਹਾਨੂੰ ਕਿਸੇ ਨੂੰ ਵੀ ਦੇਣੀ।
ਆਹ ਚੀਜ਼ ਤੇ ਮੇਰੀ ਆ।
ਇਹ ਮੇਰੀ ਪਤਾ ਕਿਹੜੀ ਕਿਹੜੀ? ਆਵਲੀ ਤੇ ਇਹ ਆਵਲੀ ਤੇ ਆ ਵੀ ਮੇਰੀ।
ਇੱਕ ਇਮਲੀਆਂ ਦੋ। ਜਿਹੜਾ ਤੇ ਬਾਜ਼ਾਰ ਘੁੰਮਣਾ ਵਾ ਨਾ, ਇੰਨੀ ਗਰਮੀ ਸੀ ਨਾ ਬਹੁਤ ਜ਼ਿਆਦਾ, ਤੇ ਥੱਕ ਵੀ ਗਏ ਆ।
ਬੜਾ ਔਖਾ।
ਹੁਣ ਮੇਰਾ ਇਰਾਦਾ ਵੀ ਅਗਲਾ ਜਿਹੜਾ ਰਾਹ ਵਾ ਉਹ ਅਸੀਂ ਗੱਡੀ ਤੇ ਚੱਲਦੇ ਆ, ਤੇ ਗੱਡੀ 'ਚ ਇਹ ਜਰਾ ਸੁੱਖ ਰਹਿੰਦਾ ਹਨਾ।
ਹਵਾ ਹੁਵਾ ਤੇ ਪੈਂਦੀ ਹੈ ਨਾ।
ਤੇ ਚੱਲਦੇ ਆ ਹੁਣ ਅੱਗੇ ਆਪਾਂ ਜਾਣਾ ਵਾ ਫੇਰ
ਕਿੱਦਾਂ ਦੇ ਹੋ ਗਏ? ਸਵੇਰੇ ਕਿੰਨੇ ਤਿਆਰ ਤਿਉਰ ਹੋ ਕੇ ਆਏ ਤੇ ਹੁਣ
ਬੱਸ ਸਟੈਂਡ ਲਾਗੇ ਜਾਣਾ ਹੁਣ ਆਪਾਂ ਫੇਰ ਆਈਡੀਆ ਮਾਰਕੀਟ, ਉੱਥੇ ਜਾ ਕੇ ਫਿਰ ਵੇਖਦੇ ਕੀ ਬਣਦਾ ਉੱਥੇ। ਤੇ ਅਸੀਂ ਖਾਵਾਂਗੇ ਸਭ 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 ਕੁਛ।
ਸਭ ਕੱਪੜੇ, ਸਭ ਕੁਝ ਖਾਵਾਂਗੇ। ਚਲੋ ਜੀ, ਐਂਟਰੀ।
ਆ ਜਾਓ। ਕਿੱਧਰ ਜਾਣੇ? ਬਸ ਠੀਕ ਆ, ਪਹਿਲਾਂ ਸਨੈਪਾਂ ਪਾ ਲਓ ਤੇ ਖਾਇਓ ਭਾਵੇਂ ਬਾਅਦ ਚ।
ਸਾਰਿਆਂ ਨੂੰ ਦੱਸਣਾ ਵੀ ਬਣਦਾ।
ਦੱਸਣਾ ਕੀ ਆ, ਸ਼ੁਰੂ ਫੜੋ ਆਪਣਾ।
ਫਿਰ ਕੁਛ ਸੱਜਣ ਮਿੱਤਰ ਇਦਾਂ ਦੇ ਨਾਲ ਹੁੰਦੇ ਆ। ਆਵਾ ਮੇਰਾ ਆਲੂ ਪੈਟੀ ਵਾਲਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸਾਰੇ ਜਣੇ ਠੀਕ ਠਾਕ ਜੀ? ਆਪਾਂ ਦੋਵੇਂ ਜਣੇ ਵੀ ਬਹੁਤ ਵਧੀਆ।
ਅਸੀਂ ਵਧੀਆ।
ਤੇ ਵੀਡੀਓ ਪਹਿਲੀ ਗੱਲ ਤੇ ਪੈ ਗਈ ਆ। ਅੱਜ ਤਰੀਕ ਕਿੰਨੀ ਆ? 3 3 ਮਈ।
ਹਾਂਜੀ। ਬਾਏ।
ਅੱਜ ਤਰੀਕ ਹੋ ਗਿਆ 3 ਮਈ ਤੇ ਅਸੀਂ ਆਏ ਆ ਅੰਮ੍ਰਿਤਸਰ ਸ਼੍ਰੀ ਦਰਬਾਰ ਸਾਹਿਬ। ਪਹਿਲਾਂ ਤੇ ਮੱਥਾ ਟੇਕਾਂਗੇ, ਉਸ ਤੋਂ ਬਾਅਦ ਅੱਜ ਅਸੀਂ ਥੋੜਾ ਜਿਹਾ ਬਾਜ਼ਾਰ ਘੁੰਮਣਾ ਵਾ। ਅਸੀਂ ਉਦਾਂ ਕਦੀ ਬਾਜ਼ਾਰ ਅੰਮ੍ਰਿਤਸਰ ਘੁੰਮੇ ਨਹੀਂ ਹਨਾ, ਤੇ ਸਾਡਾ ਇਹ ਪਲਾਨ ਆ ਕਿ ਗੱਡੀ ਲਾ ਕੇ ਨਾ ਇੱਥੇ ਤੇ ਅਸੀਂ ਅੱਜ ਆਟੋ ਤੇ ਘੁੰਮਣਾ ਸਾਰਾ। ਤੇ ਮੈਚਿੰਗ ਕਰ ਆਈ ਹੈ ਮੇਰੇ ਨਾਲ ਬਿੰਦੀ, ਵੇਖੋ ਕਿੱਦਾਂ ਪੀਚ ਕਲਰ ਦੀ ਲਾ ਕੇ ਆਈ, ਆਪਣੇ ਲਈ ਟੌਰ ਕੱਢ ਕੇ ਆਈ ਹੈ ਨਾ।
ਮੈਂ ਹੈ ਹੀ ਸੋਹਣੀ ਆ।
ਉਹ ਸਰਦਾਰ ਸਾਹਿਬ ਤੋਂ ਵੱਧ ਟੌਰ ਕਿੱਥੇ ਨਿਕਲ ਜਾ।
ਉਹ ਤੁਹਾਡੇ ਨਾਲ ਤੇ ਮੇਰੀ ਟੌਰ।
ਤੇ ਹੁਣ ਅਸੀਂ ਪਹਿਲਾਂ ਤੇ ਗੱਡੀ ਕਰਦੇ ਆ ਪਾਰਕ, ਫਿਰ ਕਰਦੇ ਆ ਆਪਾਂ ਸਾਰੇ ਜਣੇ ਦਰਸ਼ਨ ਜਾ ਕੇ, ਮਤਲਬ ਅਸੀਂ ਤੇ ਤੁਸੀਂ, ਤੇ ਫਿਰ ਚੱਲਦੇ ਆ ਬਾਜ਼ਾਰ ਘੁੰਮਣ। ਨਾਲੇ ਅੱਜ ਬਾਜ਼ਾਰ 'ਚ ਕੁਝ ਖਾਣੇ ਪੀਣੇ ਹਨਾ।
ਸਭ।
ਚਲੋ ਚਲੀਏ। ਚਲੋ ਭਾਈ।
ਚਲੋ।
ਜਦੋਂ ਅਸੀਂ ਇਦਾਂ ਕਰਕੇ ਰੀਲ ਨਹੀਂ ਬਣਾਈ ਪੈਰਾਂ ਦੀ ਕਦੀ ਵੀ, ਅੱਜ ਬਣਾਉਣੇ ਹੈਂ?
ਨਾ ਨਾ। ਬਣਾਵਾਂਗੇ।
ਪੱਕਾ?
ਓਕੇ।
ਆਪਣੇ ਨਾਲ ਨਾ ਤਿਆਰ ਹੋ ਕੇ ਆਈ ਆ, ਹੈਂ, ਟੌਰ ਕੱਢ ਕੇ ਆਈ ਆ ਆਪਣੇ ਨਾਲ।
ਇਹ ਟੌਰ ਕੱਢਣਾ ਬਣਦਾ।
ਆ ਸਰਦਾਰ ਸਾਹਿਬ ਜਿੰਨਾ ਟੌਰ।
ਮੈਂ ਨਵਾਂ ਸੂਟ ਪਾਇਆ, ਮੈਂ ਨਵਾਂ ਸੂਟ ਪਾਇਆ, ਮੈਂ ਆਪੇ ਸਟਿਚ ਕੀਤਾ।
ਜੀਉ ਮਨ ਤਨ ਪ੍ਰਾਨ ਪ੍ਰਭ ਕੇ, ਤੂੰ ਆਪਣੇ ਆਪ ਨਿਵਾਰ।
ਜੀਉ ਮਨ ਤਨ ਪ੍ਰਾਨ ਪ੍ਰਭ ਕੇ, ਤੂੰ ਆਪਣੇ ਆਪ ਨਿਵਾਰ। ਗੋਬਿੰਦ ਭਜ ਸਭ ਸਵਾਰਥ ਪੂਰੇ, ਨਾਨਕ ਕਬਹੁ ਨਾ ਹਾਰ। ਗੋਬਿੰਦ ਭਜ ਸਭ ਸਵਾਰਥ ਪੂਰੇ, ਨਾਨਕ ਕਬਹੁ ਨਾ ਹਾਰ। ਚਰਨ ਸਰਣ ਭਜ ਸੰਗ ਸਾਧੂ, ਭਵ ਸਾਗਰ ਉਤਰੈ ਪਾਰ। ਚਰਨ ਸਰਣ ਭਜ।
ਹੈ ਅਮਰ, ਕਿੱਦਾਂ ਫਿਰ?
ਹਾਂਜੀ, ਠੀਕ ਹੈ, ਵਧੀਆ।
ਅਸਲ 'ਚ ਨਾ ਅਸੀਂ
ਚੌਕਾਂ 'ਚ ਇੱਧਰ ਨਹੀਂ ਜਾਣਾ, ਇੱਧਰ ਨਹੀਂ ਜਾਣਾ, ਆਪਾਂ ਨੂੰ ਘੁੰਮਣਾ ਬੜਾ ਪੈਂਦਾ।
ਹਾਂਜੀ ਹਾਂਜੀ, ਵਾਲ ਬੜੇ ਪੈਂਦੇ ਨਾ।
ਉਹ ਆਪਾਂ ਨੂੰ ਬਾਹਰੋਂ ਵੀ ਦੋ ਘੰਟੇ ਵੀ ਹੋ ਗਏ ਫੇਰ ਇੱਥੇ ਪਹੁੰਚਣਾ।
ਹਾਂ,
ਉਹ ਕਿੱਡੀ ਪਤਲੀ ਹੈ।
ਏਦਾਂ ਲੋਕਾਂ ਨੂੰ ਜੱਜ ਕਰਦੇ ਰਹਿਣਾ। ਥੱਕ ਗਏ ਨਾ ਜਦੋਂ। ਅਸਲ 'ਚ ਨਾ ਅਸੀਂ ਅੱਗੇ ਕਦੀ ਇੰਨਾ ਬਾਜ਼ਾਰ ਘੁੰਮੇ ਨਹੀਂ ਤੁਰ ਕੇ,
ਨਹੀਂ ਨਾ ਅਸਲ 'ਚ ਗੱਡੀ ਚੱਲ ਇੱਥੋਂ ਤੱਕ ਜਾਣਾ ਚੱਲ।
ਤੇ ਗਰਮੀ ਵੀ ਅਸਲ 'ਚ ਜ਼ਿਆਦਾ ਨਾ ਹੁਣ, ਉਹਦੇ ਕਰਕੇ। ਬਾਕੀ ਤੇ ਗੱਲਾਂ ਠੀਕ ਆ, ਆਹ ਜਿਹੜਾ ਸੌਦਾ ਲੈ ਕੇ ਆਏ ਆ, ਆਹ ਕਿਹੜਾ?
ਇਹ ਮੇਰਾ ਵਾ ਇਹ।
ਚਾਂਦ ਸਿਤਾਰੇ,
ਇਮਲੀ,
ਇਮਲੀ ਹੋ ਗਈ।
ਨਾਰਦਾਨਾ, ਟੌਫੀਆਂ।
ਅਸਲ 'ਚ ਵੀਡੀਓ ਬਣਾਉਂਦੇ ਬੜੀਆਂ ਖਾਂਦੇ ਆ ਨਾ।
ਟੌਫੀਆਂ ਐ ਨਹੀਂ ਮੈਂ ਤੁਹਾਨੂੰ ਕਿਸੇ ਨੂੰ ਵੀ ਦੇਣੀ।
ਆਹ ਚੀਜ਼ ਤੇ ਮੇਰੀ ਆ।
ਇਹ ਮੇਰੀ ਪਤਾ ਕਿਹੜੀ ਕਿਹੜੀ? ਆਵਲੀ ਤੇ ਇਹ ਆਵਲੀ ਤੇ ਆ ਵੀ ਮੇਰੀ।
ਇੱਕ ਆ ਇਮਲੀਆਂ ਦੋ। ਜਿਹੜਾ ਤੇ ਬਾਜ਼ਾਰ ਘੁੰਮਣਾ ਵਾ ਨਾ, ਇੰਨੀ ਗਰਮੀ ਸੀ ਨਾ ਬਹੁਤ ਜ਼ਿਆਦਾ, ਤੇ ਥੱਕ ਵੀ ਗਏ ਆ।
ਬਣਾਓ।
ਹੁਣ ਮੇਰਾ ਇਰਾਦਾ ਵੀ ਅਗਲਾ ਜਿਹੜਾ ਰਾਹ ਵਾ ਉਹ ਅਸੀਂ ਗੱਡੀ ਤੇ ਚੱਲਦੇ ਆ, ਤੇ ਗੱਡੀ 'ਚ ਇਹ ਜਰਾ ਸੁੱਖ ਰਹਿੰਦਾ ਹਨਾ।
ਹਵਾ ਹਵਾ ਤੇ ਪੈਂਦੀ ਹੈ ਨਾ।
ਤੇ ਚੱਲਦੇ ਆ ਹੁਣ ਅੱਗੇ ਆਪਾਂ ਜਾਣਾ ਵਾ ਫੇਰ
ਕਿੱਦਾਂ ਦੇ ਹੋ ਗਏ? ਸਵੇਰੇ ਕਿੰਨੇ ਤਿਆਰ ਤਿਉਰ ਹੋ ਕੇ ਆਏ ਆ ਤੇ ਹੁਣ
ਬੱਸ ਸਟੈਂਡ ਲਾਗੇ ਜਾਣਾ ਹੁਣ ਆਪਾਂ ਫੇਰ ਆਈਡੀਆ ਮਾਰਕੀਟ, ਉੱਥੇ ਜਾ ਕੇ ਫਿਰ ਵੇਖਦੇ ਕੀ ਬਣਦਾ ਉੱਥੇ। ਤੇ ਅਸੀਂ ਖਾਵਾਂਗੇ ਸਭ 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 ਕੁਛ।
ਸਭ ਭੁੱਖ ਬੜੀ, ਸਭ ਕੁਝ ਖਾਵਾਂਗੇ। ਚਲੋ ਜੀ, ਐਂਟਰੀ।
ਆ ਜਾਓ, ਕਿੱਧਰ ਜਾਣੇ? ਬਸ ਠੀਕ ਆ, ਪਹਿਲਾਂ ਸਨੈਪਾਂ ਪਾ ਲਓ ਤੇ ਖਾਇਓ ਭਾਵੇਂ ਬਾਅਦ ਚ। ਹੈਂ, ਦੱਸਣਾ ਕੀ ਆ, ਸ਼ੁਰੂ ਫੜੋ ਆਪਣਾ।
ਸਾਰਿਆਂ ਨੂੰ ਦੱਸਣਾ ਵੀ ਬਣਦਾ। ਪਰ ਕੁਝ ਸੱਜਣ ਮਿੱਤਰ ਇਦਾਂ ਦੇ ਨਾਲ ਹੁੰਦੇ ਆ। ਆਹ ਵਾ ਮੇਰਾ ਆਲੂ ਪੈਟੀ ਵਾਲਾ।
ਹਾਂਜੀ।